ਅਨੁਸਾਰ ਅਜੀਬ ਜਿਹਾ ਵਿਅਕਤੀ ਤੁਸੀਂ ਪੜਿਆਗਾ ਕਿੱਥੋਂ ਪੜਿਆਗਾ ਕੀ ਵਾਰਦਾਤ ਕੀਤੀ ਸੀ ਇਹਨੇ ਇਹ ਜੀ ਸਰੰਦਰ ਕੌਰ ਦੀ ਇੱਕ ਲੜਕੀ ਆ ਜੀ ਉਹ ਪ੍ਰਾਈਵੇਟ ਟੀਚਰ ਕਰਦੀ ਨੌਕਰੀ ਕਰਦੀ ਆ ਉਹਨੇ ਕੱਲ ਸਾਨੂੰ ਆਣ ਕੇ ਸ਼ਾਮਤ ਲਾ ਦਿੱਤੀ ਸੀ ਕਿ ਵੀ ਮੈਂ ਆਪਣੇ ਮਾਮੇ ਦੇ ਨਾਲ ਆਪਣੇ ਮਾਮੇ ਦੇ ਘਰ ਹੀ ਮਸਤਬਾ ਨੂੰ ਜਾ ਰਹੀ ਸੀਗੀ ਮੋਟਰਸਾਈਕਲ ਦੇ ਦੋ ਮੁੰਨੇ ਨੌਜੋਂ ਆਏ ਨੇ ਤੇ ਉਹਦੇ ਕੋਲੋਂ ਜਿਹੜਾ ਇੱਕੋ ਤਾਂ ਫੋਨ ਆ ਉਹ ਖੋ ਕੇ ਲੈ ਗਏ ਅਸੀਂ ਜਿਹੜੇ ਉੱਥੇ ਕੈਮਰੇ ਲੱਗੇ ਸੀ ਕੈਮਰੇ ਖੰਗਾਲੇ ਤੇ ਕੈਮਰਿਆਂ ਦੇ ਮੁਤਾਬਕ ਹੀ ਅਸੀਂ ਲਬ ਦੇ ਲਬ ਦੇ ਜੀ ਉੱਥੇ ਗਏ ਆ ਵੇਰਕਾ ਵੇਰਕੇ ਤੋਂ ਚੱਲ ਕੇ ਇੱਕ ਅਸੀਂ ਗ੍ਰਿਫਤਾਰ ਕੀਤਾ ਜਿਹਦਾ ਸੂਰਜਨਾ ਦਾ ਲੜਕਾ ਜੀ ਵੇਰਕੇ ਰਹਿੰਦਾ ਉਹਦੇ ਕੋਲੋਂ ਖੋਇਆ ਹੋਇਆ ਮੋਬਾਈਲ ਵਾਰਦਾਤ ਸਮੇ ਵਰਤਿਆ ਹੋਇਆ ਮੋਟਰਸਾਈਕਲ ਬਰਬੰਦ ਹੋ ਗਿਆ ਉਹਦਾ ਜਿਹੜਾ ਸਾਥੀ ਆ ਜੀ ਪ੍ਰਿੰਸ ਵੇਰਕਾ ਉਹ ਮੌਕੇ ਤੋਂ ਭੱਜਣੇ ਸਫਲ ਹੋ ਗਿਆ ਦੋਵੇਂ ਬੰਦੇ ਅਸੀਂ ਨਾਮਜ਼ਦ ਕਰਕੇ ਇੱਕ ਨੂੰ ਗ੍ਰਿਫਤਾਰ ਕਰ ਲਿਆ ਬਰਾਦਵੀ ਮੋਬਾਈਲ ਵੀ ਕਰ ਲਿਆ ਤੇ ਮੋਟਰਸਾਈਕਲ ਬਰਾਦ ਕੱਲੋਂ ਮੋਟਰਸਾਈਕਲ ਸੀ ਇਹ ਵੀ ਚੋਰੀ ਦਾ ਸੀ ਇਹਨਾਂ ਦਾ ਨਹੀਂ ਜੀ ਇਹ ਚੋਰੀ ਦਾ ਨਹੀਂ ਸੀ ਜੀ ਇਹ ਦਾ ਭੈਣ ਦਾ ਜੀ ਇਹਦੇ ਪਰੋਈਏ ਦਾ ਪੁੱਤ ਹੈ ਜੀ ਮੋਟਰਸਾਈਕਲ ਪਰੋਈਆ ਤੇ ਸੱਦਿਆ ਸੀ ਤਸਦੀਕ ਕਰਿਆ ਉਹ ਪਰੋਈਏ ਦੇ ਨਾਂ ਤੇ ਸੋ ਉਸ ਤੋਂ ਪਹਿਲਾਂ ਵੀ ਇਹਨੇ ਐਸਾ ਦੀ ਵਾਰਦਾਤਾਂ ਕੀਤੀਆਂ ਕਹਿੰਦੇ ਨਹੀਂ ਜੀ ਇਹਦੇ ਤੇ ਦੋ ਮੁਕਦਰਮੇ ਦਰਜ ਨੇ ਜੀ ਇੱਕ ਚੋਰੀ ਦਾ ਤੇ ਕੈਲਿਫੀਕਸ਼ਨ ਦਰਜ ਹੈ ਵਸਤੇ ਹੋਈ ਹੈ ਸਰੋਵਰੀ ਕੋ ਟੀਮ ਮੈਂਬਰ ਇਹਨਾਂ ਕੋਈ ਗਏ ਜਾਂ ਜਿਹੜੇ ਕਰਦੇ ਮੋਬਾਈਲ ਟਾਂਕਵਾ ਕਰਦੇ ਕਿੱਥੇ ਉਹੀ ਚ ਰਹੀ ਕੋ ਬਤ ਲਗਾ ਇਹ ਜੀ ਤਸਦੀਕ ਕਰ ਰਹੇ ਹਾਂ ਜੀ ਅਜੇ ਜਿਹੜਾ ਫੂਕ ਹੋ ਜਾਦਾ ਜੀ ਇਹਦੀ ਜੀਬ ਚ ਹੀ ਮਿਲ ਗਿਆ ਸਾਨੂੰ ਤੇ ਅਸੀਂ ਕਰੀਬ ਪਤਨਾ ਚੋਂ 4 ਘੰਟੇ ਵਿੱਚ ਟਰੇਸ ਕਰ ਲਿਆ ਇਸ ਕਰਕੇ ਇਹਨੂੰ ਗਾਹ ਵੇਚ ਦਾ ਮੌਕਾ ਹੀ ਨਹੀਂ ਮਿਲਿਆ ਤੇ ਪਹਿਲਾਂ ਵੀ ਇਸ ਦੇ ਉੱਪਰ ਕੋਈ ਇਦਾਂ ਦੇ ਵਾਰਦਾਤਾ ਦੇ ਨਸ਼ੇਦ ਆਦੀ ਕੀ ਕੀ ਹੈ ਨਸ਼ਾ ਨਸ਼ਾ ਕਰਦਾ ਜੀ ਨਸ਼ੇਦ ਆਦੀ ਹੈ ਤੇ ਦੋ ਮਿੰਟ ਹੋਊਗੀ ਹੈ ਬੈਕਗ੍ਰਾਉਂਡ ਦੀ ਬੈਕਗ੍ਰਾਉਂਡ ਜੀ ਇਹ ਨਸ਼ੇ ਕਰਨ ਦਾ आदी ਆ ਥੋੜਾ ਜਿਹਾ ਵਿਆਹ ਹੋਇਆ ਇਹਦਾ ਤੇ ਨਸ਼ੇ ਦੀ ਪੂਰਤੀ ਵਾਸਤੇ ਇਹ ਆ ਮੋਬਾਈਲ ਖੋ ਕੇ ਤੇ ਆਪਣਾ ਨਸ਼ੇ ਦੀ ਪੂਰਤੀ ਕਰਦਾ ਸਿਰ ਪਰਿਵਾਰ ਚੋਂ ਕੌਣ ਕੌਣ ਰਹੇਗਾ ਪਰਿਵਾਰ ਚੋਂ ਜੀ ਇਹਦਾ ਇੱਕ ਭਰਾ ਵੀ ਆ ਇੱਕ ਤਾਂ ਬਾਪ ਆ ਬਾਕੀ ਦੀ ਵਾਈਫ ਆ ਜੀ ਸਰ ਇਸ ਤਰ੍ਹਾਂ ਦਾ ਮੁਕਦਮਾ ਇੱਥੇ ਪਹਿਲਾਂ ਵੀ ਦਰਜ ਹੋਇਆਗਾ ਨਹੀਂ ਇਹਦੇ ਚ ਖੋ ਦਾ ਮੁਕਦਮਾ ਨਹੀਂ ਚੋਰੀ ਦਾ ਮੁਕਦਮਾ ਤੇ ਐਂਡੀਪਸਿਸ ਦਾ ਮੁਕਦਮਾ ਇੱਥੇ ਦਰਜ ਹੋ ਜਾਗਾ ਸਰ ਜੇ ਦੂਸਰਾ ਬੰਦਾ ਉਹ ਵੀ ਜਲਦ ਤੋਂ ਜਲਦੀ ਹਾਂਜੀ ਜਲਦੀ ਤੋਂ ਜਲਦੀ ਕਰਤਾ ਕੀਤਾ ਜੀ ਪ੍ਰਿੰਸ ਆ ਗਿਆ ਜੀ ਮोटा ਨਾਮ ਜਿਤ ਕਰ ਲਿਆ ਸਰ ਜੇ ਲੜਕੀ ਸੀ ਉਹ ਕਿੱਥੇ ਕਿੱਥੇ ਹੈ ਇਸ ਦੇ ਕਿੱਥੇ ਕਿੱਥੇ ਜਾਣਾ ਸੀ ਉਹ ਜੀ ਆਪਣੇ ਘਰੋਂ ਹੀ ਆਪਣੇ ਮਾਮੇ ਦੇ ਘਰੋਂ ਵੇਰ ਕੇ ਮੁਸਤਾਫਾ ਜਾ ਰਹੀ ਸੀ ਜੀ ਉਹ ਰਹਿੰਦੀ ਫਿਰਾਲ ਮੁਸਤਾਫਾ ਦੀ ਹੈ ਤੇ ਆਪਣੇ ਲੱਗੀ ਉਹਦੇ ਨਾਲ ਕੇ ਨਹੀਂ ਆਪਣੇ ਮਾਮੇ ਦੇ ਨਾਲ ਜਾ ਰਹੀ ਸੀ ਕਿ ਤੇ ਉਦੋਂ ਫੋਨ ਹੋ ਗਿਆ ਸਰ ਇਹ ਮੋਬਾਈਲ ਇਕੱਲਾ ਖਾਇ ਕੋਈ ਛੱਡ ਪੱਟ ਤਾਂ ਨਹੀਂ ਲਾਈ ਨਹੀਂ ਜੀ ਇਕੱਲਾ ਮੋਬਾਈਲ ਸੀ ਸੀਸੀਟੀਵੀ ਵਗੈਰਾ ਦੇ ਸਾਹਮਣੇ ਹਾਂਜੀ ਸੀਸੀਟੀਵੀ ਦੀ ਜਿਹੜੀ شناخت ਕੀਤੀ ਹੈ ਜੀ ਇਹ ਮੋਟਰਸਾਈਕਲ ਦੀ ਤੇ ਇਹਦੇ ਬੰਦੇ ਦੀ ਇਹਦੀ ਕੱਪੜੀਆਂ ਦੀ ਇਹਦੇ ਹੁਲੀਏ ਦੇ ਮੁਤਾਬਕ ਅਸੀਂ ਇਹਦਾ ਪਿੱਛਾ ਕਰਦੇ ਇੱਕ ਕੈਮਰੇ ਨੂੰ ਖੰਗਾਲਦੇ ਤੇ ਵੇਰ ਕੇ ਤੱਕ ਗਏ ਆ ਤੇ ਵੇਰ ਕੇ ਤੈਨੂੰ ਗ੍ਰਿਫਤਾਰ ਕੀਤਾ ਤੇ ਸਰ ਇਸ ਤੋਂ ਹੋਰ ਵੀ ਕੋਈ ਚੀਜ਼ਾਂ ਮਿਲੀਆਂ ਕਿ ਕੱਲਾ ਵਾਸੇ ਨਹੀਂ ਹਜੇ ਫਿਲਹਾਲ ਇਹਦੇ ਕੋ ਮੋਬਾਈਲ ਤੇ ਮੋਟਰਸਾਈਕਲ ਮਿਲਿਆ ਬਾਕੀ ਤਸਦੀਕ ਜਾਰੀ ਹੈ ਜੀ ਤਫਤੀਸ਼ ਦੌਰਾਨ ਜੋ ਵੀ ਗੱਲ ਸਾਹਮਣੇ ਆਊਗੀ ਫਿਰ ਤੁਹਾਨੂੰ ਦੱਸ ਦਵਾਂਗੇ ਹਾਂ ਜੀ ਸਰ ਅ ਜਿਹੜਾ ਵਿਅਕਤੀ ਤੁਸੀਂ ਫੜਿਆਗਾ ਕਿੱਥੋਂ ਫੜਿਆਗਾ ਕੀ ਬਾਰਦਾਤ ਕੀਤੀ ਸੀ ਇਹਨੇ ਇਹ ਜੀ ਸਰਿੰਦਰ ਕੌਰ ਦੀ ਇੱਕ ਲੜਕੀ ਆ ਜੀ ਉਹ ਪ੍ਰਾਈਵੇਟ ਟੀਚਰ ਕਰਦੀ ਨੌਕਰੀ ਕਰਦੀ ਆ ਪੁਨੇ ਕੱਲ ਸਾਨੂੰ ਆਣ ਕੇ ਸ਼ਾਮਤ ਲਾ ਦਿੱਤੀ ਸੀ ਕਿ ਮੈਂ ਆਪਣੇ ਮਾਮੇ ਦੇ ਨਾਲ ਆਪਣੇ ਮਾਮੇ ਦੇ ਘਰ ਹੀ ਮੁਸਤਫਾ ਨੂੰ ਜਾ ਰਹੀ ਸੀ। ਮੋਟਰਸਾਈਕਲ ਤੇ ਦੋ ਮੁੰਨੇ ਨੌਜਵਾਨ ਆਏ ਨੇ ਤੇ ਉਹਦੇ ਕੋਲੋਂ ਜਿਹੜਾ ਇੱਕੋ ਦਾ ਫੋਨ ਹੈ ਉਹ ਖੋ ਕੇ ਲੈ ਗਏ। ਅਸੀਂ ਜਿਹੜੇ ਉੱਥੇ ਕੈਮਰੇ ਲੱਗੇ ਸੀ ਕੈਮਰੇ ਸੰਘਾਲੇ ਤੇ ਕੈਮਰਿਆਂ ਦੇ ਮੁਤਾਬਕ ਅਸੀਂ ਲੱਭਦੇ ਲੱਭਦੇ ਜੀ ਉੱਥੇ ਗਏ ਆ ਵੀਰਕਾ। ਵੀਰਕੇ ਤੋਂ ਚੱਲ ਕੇ ਇੱਕ ਅਸੀਂ ਗ੍ਰਿਫਤਾਰ ਕੀਤਾ ਜਿਹਦਾ ਸੂਰਜਨਾ ਦਾ ਲੜਕਾ ਜੀ ਵੀਰਕੇ ਰਹਿਦਾ। ਉਦੇ ਕੋਲੋਂ ਖੋਇਆ ਹੋਇਆ ਮੋਬਾਈਲ ਵਾਰਦਾਤ ਸਮੇਂ ਵਰਤਿਆ ਹੋਇਆ ਮੋਟਰਸਾਈਕਲ ਬਰਬੰਦ ਹੋ ਗਿਆ ਉਹਦਾ ਜਿਹੜਾ ਸਾਥੀ ਆ ਜੀ ਪ੍ਰਿੰਸ ਵੇਰਕਾ ਉਹ ਮੌਕੇ ਤੋਂ ਭੱਜਣੇ ਸਫਲ ਹੋ ਗਿਆ ਦੋਵੇਂ ਬੰਦੇ ਅਸੀਂ ਨਾਮਜ਼ਦ ਕਰਕੇ ਇੱਕ ਨੂੰ ਗ੍ਰਿਫਤਾਰ ਕਰ ਲਿਆ ਬਰਾਬਰ ਮੋਬਾਈਲ ਵੀ ਕਰ ਲਿਆ ਤੇ ਮੋਟਰਸਾਈਕਲ ਦਾ ਵੀ ਕਰ ਲਿਆ ਸਾਨੂੰ ਮੋਟਰਸਾਈਕਲ ਸੀ ਇਹ ਵੀ ਇਹ ਚੋਰੀ ਦਾ ਸੀ ਇਹਨਾਂ ਦਾ ਨਹੀਂ ਜੀ ਇਹ ਚੋਰੀ ਦਾ ਨਹੀਂ ਸੀ ਜੀ ਇਹ ਦਾ ਭਾਂਡਾ ਜੀ ਇਹਦੇ ਉੱਪਰ ਹੋਈਏ ਦਾ ਪੁਆ ਹੈ ਜੀ ਅੱਛਾ ਮੋਟਰਸਾਈਕਲ ਪਰਮਈਆ ਤੇ ਸੱਦਿਆ ਸੀ ਤਸਦੀਕ ਕਰਦਾ ਉਹ ਪਰਮਈਆ ਦੇ ਨਾਮ ਤੇ ਸਿਰ ਉਸ ਤੋਂ ਪਹਿਲਾਂ ਵੀ ਇਹਨਾਂ ਕਿਸ ਤਰ੍ਹਾਂ ਦੀ ਵਾਰਦਾਤਾਂ ਕੀਤੀਆਂ ਕਰੇ ਨਹੀਂ ਜੀ ਇਹਦੇ ਤੇ ਦੋ ਮੁਕਦਮੇ ਦਰਜ ਨੇ ਜੀ ਇੱਕ ਚੋਰੀ ਦਾ ਤੇ ਕੈਲੀਫੇਸਰ ਦਰਜ ਹੈ ਜੀ ਸਰ ਹੋਰ ਵੀ ਕੋਈ ਟੀਮ ਮੈਂਬਰ ਇਹਦੇ ਨਾਲ ਕੋਈ ਹੈ ਜਾਂ ਜਿਹੜੇ ਕਰਦੇ ਮੋਬਾਈਲ ਲੁੱਟਾਪ ਹੋ ਜਾਂਦੇ ਕਿੱਥੇ ਵੇਚ ਰਹੇ ਕੀ ਕੋਈ ਪਤਾ ਲੱਗਾ ਇਹ ਜੀ ਤਸਦੀਕ ਕਰ ਰਹੇ ਹਾਂ ਜੀ ਅਜੇ ਜਿਹੜਾ ਫੋਨ ਖੋਇਆ ਜਾਂਦਾ ਜੀ ਇਹਦੀ ਜੀਬ ਚੋਂ ਹੀ ਲੱਗਿਆ ਸਾਨੂੰ ਤੇ ਅਸੀਂ ਕਰੀਬ ਪਤਨਾ ਚੌਂਕਾਂ ਘੰਟਾ ਵਿੱਚ ਟਰੇਸ ਕਰ ਲਿਆ ਇਸ ਕਰਕੇ ਇਹਨੂੰ ਗਾਹ ਵੇਚਦਾ ਮੌਕਾ ਹੀ ਨਹੀਂ ਮਿਲਿਆ ਤੇ ਪਹਿਲਾਂ ਵੀ ਇਸ ਦੇ ਉੱਪਰ ਕੋਈ ਇਦਾਂ ਦੇ ਵਾਰਦਾਤਾਂ ਦੇ ਨਸ਼ੇ ਦਾਦੀ ਕੀ ਕੀ ਹੈ ਨਸ਼ਾ ਕਰਦਾ ਜੀ ਨਸ਼ੇ ਦਾਦੀ ਹੈ ਤੇ ਦੋ ਮੁੱਛੂ ਕੀ ਹੈ ਬੈਕਗ੍ਰਾਉਂਡ ਕੀ ਹੈ ਬੈਕਗ੍ਰਾਉਂਡ ਜੀ ਜੀ ਨਸ਼ੇ ਕਰਦਾਦੀ ਆ ਥੋੜਾ ਜਿਹਾ ਵਿਆਹ ਹੋਇਆ ਇਹਦਾ ਤੇ ਨਸ਼ੇ ਦੀ ਪੂਰਤੀ ਵਾਸਤੇ ਇਹ ਆ ਮੋਬਾਈਲ ਖੋ ਕੇ ਤੇ ਆਪਣਾ ਨਸ਼ੇ ਦੀ ਪੂਰਤੀ ਕਰਦਾ ਸਿਰ ਪਰਿਵਾਰ ਚੋਂ ਕੌਣ-ਕੌਣ ਰਹੇਗਾ ਕੋਈ ਪਰਿਵਾਰ ਚੋਂ ਜੀ ਇਹਦਾ ਇੱਕ ਭਰਾ ਵੀ ਆ ਇੱਕ ਤਾਂ ਬਾਪ ਆ ਬਾਕੀ ਦੀ ਵਾਈਫ ਹੈ ਜੀ ਸਰ ਇਸ ਤਰ੍ਹਾਂ ਦਾ ਮੁਕਦਮਾ ਇੱਥੇ ਪਹਿਲਾਂ ਵੀ ਕਿਹੜੇ ਦਰਜੇ ਲਗਾ ਨਹੀਂ ਇਹਦੇ ਚ ਖੋਦਾਂ ਮੁਕਦਮਾ ਨਹੀਂ ਚੋਰੀ ਦਾ ਮੁਕਦਮਾ ਤੇ ਐਂਡੀਫੈਂਸ ਦਾ ਮੁਕਦਮਾ ਇੱਥੇ ਦਰਜ ਹੋ ਜਾਗਾ ਸਰ ਜਿਹੜਾ ਦੂਸਰਾ ਬੰਦਾ ਉਹ ਵੀ ਜਲਦੀ ਜਲਦੀ ਹਾਂਜੀ ਜਲਦੀ ਤੋਂ ਜਲਦੀ ਕਰਤਾ ਕੀਤਾ ਜੀ ਪ੍ਰਿੰਸ ਹੈਗਾ ਜੀ ਮोटा ਨਾਮ ਜਦ ਕਰ ਲਿਆ ਸਰ ਜਿਹੜੀ ਲੜਕੀ ਸੀ ਉਹ ਕਿੱਥੇ ਕਿੱਥੇ ਹੈ ਸੀ ਕਿੱਥੇ ਕਿੱਥੇ ਜਾਣਾ ਸੀ ਉਹ ਜੀ ਆਪਣੇ ਘਰੋਂ ਹੀ ਆਪਣੇ ਮਾਮੇ ਦੇ ਘਰੋਂ ਵੇਰ ਕੇ ਮੁਸਤਫਾ ਜਾ ਰਹੀ ਸੀ ਜੀ ਉਹ ਰਹਿੰਦੀ ਉਹਦੇ ਨਾਲ ਮੁਸਤਫਾ ਦੀਆਂ ਤੇ ਆਪਣੇ ਲੱਗ ਗਈ ਉਹਦੇ ਨਾਲ ਕੇ ਨਹੀਂ ਆਪਣੇ ਮਾਮੇ ਦੇ ਨਾਲ ਜਾ ਰਹੀ ਸੀ ਕਿਤੇ ਉਦੋਂ ਫੋਨ ਹੋ ਗਿਆ ਸਰ ਇਹ ਮੋਬਾਈਲ ਕੱਲਾ ਕੋਈ ਛੱਡ ਪਿੱਟ ਤਾਂ ਨਹੀਂ ਜੋ ਕਿ ਸੀਸੀਟੀਵੀ ਵਗੈਰਾ ਦੇ ਸਾਹਮਣੇ ਆ ਹਾਂਜੀ ਸੀਸੀਟੀਵੀ ਜਿਹੜੀ شناخت ਕੀਤੀ ਹੈ ਜੀ ਇਹ ਮੋਟਰਸਾਈਕਲ ਦੀ ਤੇ ਇਹਦੇ ਬੰਦੇ ਦੀ ਇਹਦੀ ਕੱਪੜਿਆਂ ਦੀ ਇਹਦੇ ਹੁਲੀਏ ਦੇ ਮੁਤਾਬਕ ਅਸੀਂ ਇਹਦਾ ਪਿੱਛਾ ਕਰਦੇ ਕਿ ਕੈਮਰੇ ਨੂੰ ਖੰਘਾਲਦੇ ਦੇ ਵੇਰਕੇ ਤੱਕ ਗਏ ਆ ਤੇ ਵੇਰਕੇ ਤੈਨੂੰ ਗ੍ਰਫਤਾਰ ਕੀਤਾ ਤੇ ਸਰ ਇਸ ਤੋਂ ਹੋਰ ਵੀ ਕੋਈ ਚੀਜ਼ਾਂ ਮਿਲੀਆਂ ਕਿ ਕੱਲਾ ਵਾਸੇ ਨਹੀਂ ਹਜੇ ਫਿਲਹਾਲ ਇਹਦੇ ਕੋ ਮੋਬਾਈਲ ਤੇ ਮੋਟਰਸਾਈਕਲ ਮਿਲਿਆ ਬਾਕੀ ਤਸਦੀਕ ਜਾਰੀ ਹੈ ਜੀ ਤਫਤੀਸ਼ ਦੇ ਅਗਰ ਜੋ ਵੀ ਗੱਲ ਸਾਹਮਣੇ ਆਊਗੀ ਫਿਰ ਤੁਹਾਨੂੰ ਦੁਬਾਰਾ ਦੱਸਾਂਗੇ ਹਾਂਜੀ ਸਰ ਅਜਿਹਾ ਵਿਅਕਤੀ ਤੁਸੀਂ ਫੜਿਆਗਾ ਕਿੱਥੋਂ ਫੜਿਆਗਾ ਕੀ ਵਾਰਦਾਤ ਕੀਤੀ ਸੀ ਇਹਨੇ ਏ ਜੀ ਸਰੇਂਦਰ ਕੌਰ ਦੀ ਇੱਕ ਲੜਕੀ ਆ ਜੀ ਉਹ ਪ੍ਰਾਈਵੇਟ ਟੀਚਰ ਕਰਦੀ ਨੌਕਰੀ ਕਰਦੀ ਆ ਉਹਨੇ ਕੱਲ ਸਾਨੂੰ ਆਣ ਕੇ ਸ਼ਾਮਤ ਲਾ ਦਿੱਤੀ ਸੀ ਕਿ ਵੀ ਮੈਂ ਆਪਣੇ মামੇ ਦੇ ਨਾਲ ਆਪਣੇ মামੇ ਦੇ ਘਰ ਹੀ ਮਸਤਫਾ ਨੂੰ ਜਾ ਰਹੀ ਸੀਗੀ ਮੋਟਰਸਾਈਕਲ ਦੇ 2 ਮੁੰਨੇ ਨੌਜੋਨ ਆਏ ਨੇ ਤੇ ਉਹਦੇ ਕੋਲੋਂ ਜਿਹੜਾ ਇੱਕੋ ਤਾਂ ਫੋਨ ਆ ਉਹ ਖੋ ਕੇ ਲੈ ਗਏ ਅਸੀਂ ਜਿਹੜੇ ਉੱਥੇ ਕੈਮਰੇ ਲੱਗੇ ਸੀ ਕੈਮਰੇ ਖੰਗਾਲੇ ਤੇ ਕੈਮਰਿਆਂ ਦੇ ਮੁਤਾਬਕ ਹੀ ਅਸੀਂ ਲੱਭਦੇ ਲੱਭਦੇ ਜੀ ਉੱਥੇ ਗਏ ਆ ਜ਼ੇਰਕਾ ਵੇਰਕੇ ਤੋਂ ਚੱਲ ਕੇ ਇੱਕ ਅਸੀਂ ਗ੍ਰਿਫਤਾਰ ਕੀਤਾ ਜਿਹਦਾ ਸੂਰਜ ਨਾਮ ਦਾ ਲੜਕਾ ਜੀ ਵੇਰਕੇ ਰਹਿੰਦਾ ਉਹਦੇ ਕੋਲੋਂ ਖੋਇਆ ਹੋਇਆ ਮੋਬਾਈਲ ਵਾਰਦਾਤ ਸਮੇ ਵਰਤਿਆ ਹੋਇਆ ਮੋਟਰਸਾਈਕਲ ਬਰਾਮਦ ਹੋ ਗਿਆ ਉਹਦਾ ਇਹਦਾ ਸਾਥੀ ਆ ਜੀ ਪ੍ਰਿੰਸ ਵੇਰਕਾ ਉਹ ਮੌਕੇ ਤੋਂ ਭੱਜਣੇ ਸਫਲ ਹੋ ਗਿਆ ਦੋਵੇਂ ਬੰਦੇ ਅਸੀਂ ਨਾਮਜ਼ਦ ਕਰਕੇ ਇੱਕ ਨੂੰ ਗ੍ਰਿਫਤਾਰ ਕਰ ਲਿਆ ਬਰਾਬਦ ਵੀ ਮੋਬਾਈਲ ਵੀ ਕਰ ਲਿਆ ਤੇ ਮੋਟਰਸਾਈਕਲ ਵੀ ਕੱਲ ਮੋਟਰਸਾਈਕਲ ਸੀ ਇਹ ਵੀ ਚੋਰੀ ਦਾ ਸੀ ਇਹਨਾਂ ਦਾ ਨਹੀਂ ਜੀ ਇਹ ਚੋਰੀ ਦਾ ਨਹੀਂ ਸੀ ਜੀ ਇਹ ਦਾ ਭੈਣ ਦਾ ਜੀ ਇਹਦੇ ਪਰੋਈਏ ਦਾ ਫੋਨ ਹੈ ਜੀ ਮੋਟਰਸਾਈਕਲ ਪਰੋਈਆ ਤੇ ਸੱਦਿਆ ਸੀ ਤਸਦੀਕ ਕਰਦੇ ਆ ਉਹ ਪਰੋਈਏ ਦੇ ਨਾਮ ਤੇ ਸੀ ਉਸ ਤੋਂ ਪਹਿਲਾਂ ਵੀ ਇਹਨਾਂ ਵਾਸਤੇ ਉਹਦੀ ਵਾਰਦਾਤਾਂ ਕੀ ਦੀਆਂ ਕਹਿੰਦੇ ਨਹੀਂ ਜੀ ਇਹਦੇ ਤੇ ਦੋ ਮੁਕਦਮੇ ਦਰਜ ਨੇ ਜੀ ਇੱਕ ਚੋਰੀ ਦਾ ਤੇ ਕੈਲੀਬ੍ਰੇਸ਼ਨ ਦਰਜ ਹੈ ਜੀ ਬਸ ਤੇ ਹੋਈ ਸਰ ਉਹ ਹਰ ਵੀ ਕੋ ਟੀਮ ਮੈਂਬਰ ਇਹਦੇ ਨਾਲ ਕੋਈ ਹੈ ਗਿਆ ਜਾਂ ਜਿਹੜੇ ਕਰਦੇ ਮੋਬਾਈਲ ਉਤਾਂ ਹਵਾ ਕਰਦੇ ਕਿੱਥੇ ਵੇਚਦੇ ਇਹ ਤੁਹਾਨੂੰ ਪਤਾ ਲੱਗਾ ਇਹ ਜੀ ਤਸਦੀਕ ਕਰ ਰਹੇ ਆ ਜੀ ਅਜੇ ਜਿਹੜਾ ਫੋਨ ਖੋ ਜਾਦਾ ਜੀ ਇਹਦੀ ਜੀਬ ਚ ਵੀ ਮਿਲ ਗਿਆ ਸਾਨੂੰ ਤੇ ਅਸੀਂ ਕਰੀਬ ਕੋ ਤਨਾ ਚੌ ਘੰਟੇ ਵਿੱਚ ਟਰੇਸ ਕਰ ਲਏ ਜੀ ਇਸ ਕਰਕੇ ਇਹਨੂੰ ਗਾਹ ਵੇਚ ਦਾ ਮੌਕਾ ਹੀ ਨਹੀਂ ਮਿਲਿਆ ਤੇ ਪਹਿਲਾਂ ਵੀ ਇਸ ਦੇ ਉੱਪਰ ਕੋਈ ਇਦਾਂ ਦੇ ਵਾਅਦਾ ਦਾ ਤੇ ਨਸ਼ੇ ਦਾ ਆਦੀ ਕੀ ਕੀ ਹੈ ਨਸ਼ਾ ਨਸ਼ਾ ਕਰਦਾ ਜੀ ਨਸ਼ੇ ਦਾ ਆਦੀ ਹੈ ਤੇ ਦੋ ਮਹੀਨੇ ਤੋਂ ਕੀ ਹੈ ਬੈਕਗ੍ਰਾਉਂਡ ਜੀ ਬੈਕਗ੍ਰਾਉਂਡ ਜੀ ਜੀ ਨਸ਼ੇ ਕਰਦਾ ਆਦੀ ਹੈ ਥੋੜਾ ਜਿਹਾ ਵਿਆਹ ਹੋਇਆ ਇਹਦਾ ਤੇ ਨਸ਼ੇ ਦੀ ਪੂਰਤੀ ਵਾਸਤੇ ਇਹ ਆਪਾਂ ਵੈਲ ਖੋਗੇ ਤੇ ਆਪਣਾ ਨਸ਼ੇ ਦੀ ਪੂਰਤੀ ਕਰਦੇ ਸਿਰ ਪਰਿਵਾਰ ਚ ਕੌਣ ਕੌਣ ਰਹੇਗਾ ਪਰਿਵਾਰ ਚੋਂ ਜੀ ਇਹਦਾ ਇੱਕ ਭਰਾ ਵੀ ਆ ਇੱਕ ਤਾਂ ਬਾਪ ਆ ਬਾਕੀ ਦੀ ਵਾਈਫ ਆ ਜੀ ਸਰ ਇਸ ਤਰ੍ਹਾਂ ਦਾ ਮੁਕਦਮਾ ਇੱਥੇ ਪਹਿਲਾਂ ਵੀ ਕਿ ਦਰਜ ਹੋਇਆਗਾ ਨਹੀਂ ਇਹਦੇ ਚ ਖੋਦ ਮੁਕਦਮਾ ਨਹੀਂ ਚੋਰੀ ਦਾ ਮੁਕਦਮਾ ਤੇ ਐਂਡੀਫਿਸ ਦਾ ਮੁਕਦਮਾ ਇੱਥੇ ਦਰਜ ਹੋ ਜਾਗਾ ਸਜੇਰ ਦੂਸਰਾ ਬੰਦਾ ਉਹ ਵੀ ਜਲਦ ਤੋਂ ਜਲਦੀ ਹਾਂਜੀ ਜਲਦੀ ਤੋਂ ਜਲਦੀ ਕਰਤਾ ਕੀਤਾ ਜੀ ਪ੍ਰਿੰਸ ਆ ਗਿਆ ਮੋਟਾ ਨਾਮਜ਼ਦ ਕਰ ਲਿਆ ਸਜੇਰ ਲੜਕੀ ਸੀ ਉਹ ਕਿੱਥੇ ਕਿੱਥੇ ਅਸੀਂ ਕਿੱਥੇ ਕਿੱਥੇ ਜਾਣਾ ਸੀ ਉਹ ਜੀ ਆਪਣੇ ਘਰੋਂ ਹੀ ਆਪਣੇ ਮਾਮੇ ਦੇ ਘਰੋਂ ਵੇਰ ਕੇ ਮੁਸਤਫਾ ਜਾ ਰਹੀ ਸੀ ਜੀ ਉਹ ਰਹਿੰਦੀ ਫਿਰਾਲ ਮੁਸਤਫਾ ਦੀਆਂ ਤੇ ਆਪਣੇ ਲੱਗ ਗਈ ਉਹਦੇ ਨਾਲ ਕੇ ਨਹੀਂ ਆਪਣੇ ਮਾਮੇ ਦੇ ਨਾਲ ਜਾ ਰਹੀ ਸੀ ਕਿਤੇ ਉਦੋਂ ਫੋਨ ਹੋ ਗਿਆ ਸਰ ਇਹ ਮੋਬਾਈਲ ਇਕੱਲਾ ਖਾਇ ਕੋਈ ਸੱਡਪੱਟ ਤਾਂ ਨਹੀਂ ਲਈ ਨਹੀਂ ਜੀ ਇਕੱਲਾ ਮਗਰੀ ਸੀ ਸੀਸੀਟੀਵੀ ਵਗੈਰਾ ਦੇ ਸਾਹਮਣੇ ਹਾਂਜੀ ਸੀਸੀਟੀਵੀ ਤੇ ਇਹਦੀ شناخت ਕੀਤੀ ਹੈ ਜੀ ਇਹ ਮੋਟਰਸਾਈਕਲ ਦੀ ਤੇ ਇਹਦੇ ਬੰਦੇ ਦੀ ਇਹਦੀ ਕੱਪੜਿਆਂ ਦੀ ਇਹਦੇ ਹੁਲੀਏ ਦੇ ਮੁਤਾਬਕ ਅਸੀਂ ਇਹਦਾ ਪੇछा ਕਰਦੇ ਕਿ ਕੈਮਰੇ ਨੂੰ ਖੰਗਾਲਦੇ ਤੇ ਵੇਰਕੇ ਤੱਕ ਗਏ ਆ ਤੇ ਵੇਰਕੇ ਤੈਨੂੰ ਗ੍ਰਿਫਤਾਰ ਕੀਤਾ ਤੇ ਸਰ ਇਸ ਤੋਂ ਹੋਰ ਵੀ ਕੋਈ ਚੀਜ਼ਾਂ ਮਿਲੀਆਂ ਕਿ ਕੱਲਾ ਵਾਸੇ ਨਹੀਂ ਹਜੇ ਫਿਲਹਾਲ ਇਹਦੇ ਕੋ ਮੋਬਾਈਲ ਤੇ ਮੋਟਰਸਾਈਕਲ ਮਿਲਿਆ ਬਾਕੀ ਤਸਦੀਕ ਜਾਰੀ ਹੈ ਜੀ ਤਫਤੀਸ਼ ਦੌਰਾਨ ਜੋ ਵੀ ਗੱਲ ਸਾਹਮਣੇ ਆਊਗੀ ਫਿਰ ਤੁਹਾਨੂੰ ਦੱਸਾਂਗੇ